ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਲੱਖੂਵਾਲ ਨੀਟਾ ਡੇਅਰੀ ਫਾਰਮ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਤਿੰਨ ਝੋਟੀਆਂ ਤੇ ਇੱਕ ਵੈੜ, ਇੱਕ ਝੋਟੀ ਗੱਭਣ ਤਿਆਰ ਤੇ ਤਿੰਨ ਸੂਏ ਸਵਾਏ ਪਸ਼ੂ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ। ਆਜੋ ਕਰਦੇ ਆਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ
ਲੈ ਆਂਦਾ ਨੀਲੀ ਦਾ ਨਗੀਨਾ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਨੀਟਾ ਦੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਬਾਹਠ।
ਠੀਕ ਹੈ ਜੀ।
ਹਾਂਜੀ।
ਤੇ ਆ ਪਹਿਲੇ ਨੰਬਰ ਤੇ ਫਿਰ ਨੀਲੀ ਦਾ ਵੀ ਦਿਖਾ ਦਈਏ।
ਇਹ ਸੂਆ ਵੀਰ ਜੀ ਪਹਿਲਾਂ ਹੀ ਆ, ਕਹਿਣ ਨੂੰ ਭਾਵੇਂ ਕੋਈ ਦੂਜਾ ਕਹਿ ਦੇ, ਪਰ ਜਦੋਂ ਆਪਾਂ ਮੂੰਹ ਪੁੱਟ ਕੇ ਦਿਖਾਉਣਾ ਨਾ, ਖੀਰੀ ਆ ਝੋਟੀ ਹਲੇ, ਖੀਰੀ ਆ, ਪਿਓਰ ਖੀਰੀ ਆ।
ਅੱਛਾ ਜੀ। ਹਾਂਜੀ ਹਾਂਜੀ। ਲਓ ਜੀ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਐਡੀ ਝੋਟੀ ਪਤਾ ਨੀ ਪਾਲ ਕਿੱਥੇ ਛੱਡੀ ਗਏ ਨੇ, ਤੇ ਪਿਓਰ ਨੀਲੀ ਰਾਵੀ ਆ।
ਲਓ ਜੀ, ਬਹੁਤ ਹੀ ਜ਼ਿਆਦਾ ਕਿਸੇ ਭਰਾ ਨੇ ਸਾਂਭੀ ਆ।
ਚੰਗੀ ਤਰ੍ਹਾਂ ਦਿਖਾ ਵੇ, ਆ ਵੇਖੋ, ਦੰਦ ਹਲੇ ਤੋੜੇ ਆ, ਉੱਗੇ ਨਹੀਂ।
ਠੀਕ। ਹਾਂਜੀ ਹਾਂਜੀ ਹਾਂਜੀ।
ਹਾਂ, ਖੀਰੀ ਆ ਪਿਓਰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਿਓਰ ਨੀਲੀ ਰਾਵੀ ਆ ਗਈ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਤੇ ਝੋਟੀ ਵੇਖੋ, ਸਾਰੀਆਂ ਨਿਸ਼ਾਨੀਆਂ ਤੇ ਸਾਂਭਣ ਵੱਲੋਂ ਵੇਖੋ, ਕੱਲੀ ਜਾਊਗੀ ਗੱਡੀ ਝੋਟੀ ਵੇਖੋ।
ਹਾਂਜੀ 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 ਹਾਂਜੀ। ਤੇ ਕਿੰਨਾ ਕੁ ਖੜਦੀ ਟਾਈਮ ਅਜੇ ਭਾਜੀ?
ਹਲੇ ਪੰਜ ਚਾਰ ਦਿਨ ਲੈ ਹੀ ਜਾਣੇ ਜੇ ਨੇ।
ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਬਰੀਡ ਦੇ ਵਿੱਚ ਆ ਗਈ ਆ ਤੇ ਕੱਦ ਕਾਠ ਵੀ ਚੰਗਾ ਕਰ ਲਿਆ ਕਰਮ ਵਾਲੀ ਨੇ, ਦੰਦੋਂ ਬਿਲਕੁਲ ਜਿਹੜੀ ਮੂੰਹੋਂ ਖੀਰੀ ਆ। ਕਰੋ ਜੀ ਚੈੱਕ, ਫੇਸ ਕੁਆਲਿਟੀ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਆ ਗਈ ਆ। ਤੇ ਥਣਾਂ ਦਾ ਸਾਈਜ਼ ਕਿਹਾ ਵੀ ਜਰੂਰ ਚੈੱਕ ਕਰਾਉਂਦੇ ਆ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਅਜੇ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਹੋਰ ਵੀ ਚੰਗਾ ਬਣਾ ਜੂਗੀ ਤੇ ਐਨ ਸੂਣ ਤੱਕ ਲੱਗਾ ਪਿਆ ਵਾ ਚੱਡਾ ਚੁੱਡਾ।
ਨਿਸ਼ਾਨੀਆਂ ਵੇਖ ਲਓ ਸਾਰੀਆਂ ਹੀ, ਬੱਗੀ ਮੋਸ਼ਿਆ, ਮੱਥਾ ਵੀ, ਪੈਰ ਚਾਰੇ, ਥਣ ਵੀ, ਪੂਛ ਵੀ, ਸਾਰਾ ਕੁਝ ਹੈਗਾ।
ਠੀਕ ਹੈ ਜੀ। ਲਓ ਜੀ, ਹਵਾਨੇ ਤੇ ਵੀ ਜਿਹੜੇ ਡੱਬ ਡੁੱਬ ਕਾਫੀ ਆ ਗਏ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਤੇ ਝੋਟੀ ਬਣਨੀ ਗਾਵਾਂ ਨੂੰ ਕਹਿਣ ਨੂੰ ਉਦਾਂ ਜਿਹੜਾ ਮਤਲਬ ਦੰਦ ਵੇਖੂ ਤੇ ਫੇਰ ਪਤਾ ਲੱਗਦਾ ਖੀਰੀ ਤੇ ਦੂਜਾ ਸੂਆ ਅਗਲੇ ਕਹਿੰਦੇ ਏਡੀ ਝੋਟੀ ਹੁੰਦੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਫੁੱਲ ਵੱਡੀ ਝੋਟੀ ਆ।
ਲਓ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਚਲੋ ਸਾਂਭ ਕੇ ਚੰਗੇ ਵੀਰ ਭਰਾ ਨੇ ਕੀਤੀ ਹੈ ਨਾ।
ਬਾਕੀ ਬਰੀਡ ਵਾਲੀ ਆ, ਫੁੱਲ ਬਰੀਡ ਵਾਲੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਤੇ ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਮੁੱਲ ਵੀਰ ਜੀ ਹੁਣ ਮੰਨ ਲਓ ਤੁਸੀਂ ਵੀਡੀਓ ਪਾਉਂਦੇ, ਮੁੱਲ ਇਹ ਝੋਟੀ ਦੋ ਦੋ ਢਾਈ ਢਾਈ ਲੱਖ ਲੋਕ ਮੰਗੀ ਜਾਂਦੇ ਆ, ਡੇਢ ਦੀ ਦੇ ਦਈਏ।
ਹਾਂਜੀ ਹਾਂਜੀ। ਆਪਾਂ ਜਾਇਜ਼ ਕਰ ਦਈਏ ਹੋਰ ਜਾਇਜ਼?
ਅਸੀਂ ਅੱਗੇ ਜਾਇਜ਼ ਜੇ ਮੰਗੇ ਕਰ ਦੋ ਤੁਸੀਂ ਜਿੰਨੇ ਕਰਨੇ ਆ,
ਨਹੀਂ, ਕਰ ਦੋ ਹਾਂ ਨਾ ਫਿਰ।
ਛੱਡੀਏ ਫਿਰ ਵੀਹ ਹਜ਼ਾਰ ਹੋਰ।
ਇੱਕ ਤੀਹ ਦੀ, ਪੰਜ ਹੋਰ ਛੱਡ ਦੀ।
ਆਹ ਪੰਜ ਹੋਰ ਛੱਡ ਦਈਏ, ਹੁਣ ਫਿਰ ਧੱਕਾ ਨਾ ਹੋ ਜਾਏਗਾ।
ਹਾਂਜੀ।
ਕੱਟੀ ਵੇਖ ਲਓ ਕਿਦਾਂ ਦੀ ਆ, ਖੀਰੀ ਖੀਰੀ ਝੋਟੀ ਏਡੀ ਹੁੰਦੀ ਨਹੀਂ ਆ ਕਿਤੇ, ਕਿੰਨੀਆਂ ਵੀਡੀਓ ਆਪਾਂ ਪਾਈਆਂ, ਖੀਰੀ ਨਹੀਂ ਹੋਊਗੀ ਏਡੀ।
ਨਹੀਂ ਨਹੀਂ, ਕੋਈ ਖੀਰੀ ਖੀਰੀ ਨਹੀਂ ਹੁੰਦੀ, ਨਹੀਂ ਹੁੰਦੀ, ਖਾਸ ਕਰਕੇ ਆਪਣੇ ਇੱਧਰ ਪੰਜਾਬ 'ਚ।
ਹਾਂ, ਤੇ ਨਸਲ ਕੁਆਲਿਟੀ ਵਾਲੀ ਝੋਟੀ ਆ।
ਤੇ
ਬਾਕੀ ਦੁੱਧ ਵੀ ਝੋਟੀ ਤੇਰਾਂ ਚੌਦਾਂ ਕਿਲੋ ਪਹਿਲਣ ਦੇਣ ਵਾਲੀ ਆ।
ਹਾਂ, ਭਰ ਜਾਣਾ, ਭਰ ਜਾਣਾ ਬਾਕੀ ਇਹਨੇ।
ਅਸੀਂ ਮਤਲਬ ਇਦਾਂ ਨੂੰ ਗੱਭਣ ਦੀ ਗਰੰਟੀ ਤੇ ਥਣਾਂ ਦੀ ਤੇ ਪਿੱਛੇ ਦੀ ਦਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਚਲੋ ਚਵਾਈ ਚੋਂ ਵੀ ਇੱਕ ਨੰਬਰ ਨਿਕਲੂਗੀ, ਥਣ ਥੁਣ ਜਿਹੜਾ ਵਧੀਆ ਨੋਕ ਵਾਲਾ ਥਣ ਲੱਗਾ ਵਾ।
ਤੇ ਥਣ ਬੜਾ ਚੰਗਾ ਲੱਗਾ, ਨੋਕ ਵਾਲਾ ਥਣ ਹੈ ਝੋਟੀ ਦਾ। ਹਾਂਜੀ, ਤੇ ਬਾਕੀ ਜਿਹੜੇ ਵੀਰ ਵੀਡੀਓ ਲੋਕ ਵੇਂਦੇ ਰੋਜ਼, ਜਿਹੜੇ ਵੀਡੀਓ ਤੇ ਮਾਲ ਲੈਂਦੇ, ਉਹ ਸਾਡੇ ਤੋਂ ਸਿਆਣੇ ਆ, ਉਹਨਾਂ ਜਿਹਨੂੰ ਪਛਾਣ ਉਹਨੇ ਆਪੇ ਲੈ ਲੈਣੀ ਆ।
ਤੇ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਹਾਂਜੀ, ਤੇ ਇੱਕ ਪੱਚੀ ਤੋਂ ਕਹਿਤਾ, ਉਹ 'ਚੋਂ ਦੋ ਹਜ਼ਾਰ ਛੋਟ ਕਰ ਦੇਣੀ ਆ।
ਇੱਕ ਤੇਈ।
ਇੱਕ ਤੇਈ ਦੀ ਹਾਂ ਨਾ ਝੋਟੀ ਦੇਣੀ ਆ।
ਠੀਕ ਹੈ, ਠੀਕ ਹੈ। ਲਓ ਜੀ, ਇੱਕ ਲੱਖ।
ਹਾਂਜੀ, ਤੇ ਝੋਟੀ ਮੰਨ ਲਓ ਜੇ ਸਵਾ ਕੇ ਆਪਾਂ ਵੇਚੀ ਤੇ ਫਿਰ ਝੋਟੀ ਦੇਵਾਂਗੇ ਡੇਢ ਦੀ।
ਹਾਂਜੀ। ਅੱਛਾ ਜੀ।
ਹਾਂ, ਇਹ ਹੁਣ ਦਾ ਮੁੱਲ ਆ।
ਠੀਕ ਹੈ, ਠੀਕ ਹੈ। ਲਓ ਜੀ, ਅੱਜ ਦਾ ਮੁੱਲ ਹੈਗਾ।
ਜੇ ਝੋਟੀ ਵੇਗੀ ਵੇਗੀ, ਨਾ ਵੇਗੀ ਕੋਈ ਚੱਕਰ ਨਹੀਂ, ਸਵਾ ਕੇ ਦਵਾਂਗੇ, ਪੂਰੀ ਤਸੱਲੀ ਕਰਾ ਕੇ ਦਵਾਂਗੇ, ਚੋ ਚਵਾ ਕੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਸਫਾਈਆਂ ਸਫਾਈਆਂ ਜਾਂ ਢਿੱਲਾਂ ਢੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਹਵਾਨੇ ਤੇ।
ਵੇਖੋ ਝੋਟੀ, ਹਾਂ, ਗਾਵਾਂ ਵਾਂਗੂ ਬਣਨੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਇੱਕ ਲੱਖ ਤੇਈ ਹਜ਼ਾਰ ਤੇ ਬਿਲਕੁਲ ਝੋਟੀ ਦੇ ਹਿਸਾਬ ਨਾਲ ਜਾਇਜ਼ ਮੁੱਲ ਆ ਬਾਈ ਹੁਣਾਂ ਦਾ।
ਝੋਟੀ ਵੇਖੋ ਕਿਦਾਂ ਦੀ ਹੈ, ਵੱਡੀ ਝੋਟੀ, ਕੋਈ ਛੋਟੀ ਨਾ ਸਮਝੇ ਇਹਦੇ ਸਿਰ ਤੇ ਆਵੇ।
ਹਾਂਜੀ ਹਾਂਜੀ ਹਾਂਜੀ।
ਹਾਂ,
ਲਓ ਜੀ, ਵੀਡੀਓ ਨਾਲੋਂ ਵੀ ਇੱਥੇ ਆ ਕੇ ਡਬਲ ਦਿਖੂਗੀ। ਤੇ ਆਹ ਕਿਵੇਂ ਅੱਗੇ ਬਾਈ ਦੂਜੇ ਨੰਬਰ ਤੇ ਆ ਗਈ?
ਇਹ ਝੋਟੀ ਸੂਈ ਜੇ ਪਹਿਲਣ।
ਅੱਛਾ ਜੀ।
ਹਾਂਜੀ,
ਲਓ ਜੀ, ਪਹਿਲਾ ਸੂਆ ਜੀ।
ਇਹਨੂੰ ਬੱਚਾ ਬੁੱਚਾ ਲਾ ਦਈਏ, ਜੇ ਕਹਿੰਦੇ ਤਾਂ ਮਾੜਾ ਲਾ ਦਿੰਨੇ ਆ।
ਹਾਂਜੀ, ਲਾ ਲਓ, ਕੋਈ ਗੱਲ ਨੀ। ਲਾ ਦੋ, ਲਾ ਦੋ, ਕੋਈ
ਆ ਲਾ ਦੇ ਕਿੰਦਰ, ਲਾ ਦੇ, ਫੇਰ ਹੀ ਤੋਰਦੇ ਆ। ਫਿਰ ਭੈਣ ਭਰਾ ਨੂੰ ਪਤਾ ਲੱਗ ਜਾਂਦਾ ਵੀ ਸੀਲ ਠੰਡੀ ਆ ਕਿਤੇ।
ਕਿੰਨੇ ਕਿੰਨੇ ਕੁ ਦਿਨ ਹੋ ਗਏ ਆ?
ਦੇਣੇ ਨੂੰ ਹੋ ਹੀ ਗਏ ਸੱਤ ਅੱਠ ਸੂਈ ਨੂੰ।
ਅੱਛਾ ਜੀ, ਕਿੰਨਾ ਕੁ ਦੁੱਧ ਕਰਕੇ ਚੱਲ?
ਅੱਠ ਕਿਲੋ ਵੀਰ ਜੀ ਦੁੱਧ ਆ, ਦਸ ਬਾਰਾਂ ਨਹੀਂ ਕਹਿਣਾ, ਤੇ ਚੋਣ ਇੱਕ ਨੰਬਰ ਹੋਊਗੀ।
ਅੱਛਾ ਜੀ।
ਅੱਠ ਕਿਲੋ ਠੰਡਾ ਪਾਣੀ ਵਰਗਾ ਹੋਊਗਾ ਬੋਲਾ, ਬੋਲਾ ਲਾ ਲੇ ਕੋਈ ਦੁੱਧ ਲਾ ਲੇ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਪਹਿਲਾ ਸੂਆ, ਅੱਖਾਂ ਵਾਲਾ ਚੱਡਾ ਆ ਗਿਆ ਜੀ। ਤੇ ਜਵਾਕ ਹੀ ਆ ਗਿਆ, ਕੱਟਾ ਜਾਂਦਾ।
ਕੱਟਾ ਕੱਟਾ ਜੇ
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ ਤੇ ਆਪ ਜੈਟ ਬਲੈਕ ਆ। ਇਹ ਕਿੰਨਾ ਕੁ ਭਰ ਜੂਗੀ ਦੁੱਧ ਭਾਜੀ?
ਵੀਰ ਜੀ, ਦਸ ਕਿਲੋ ਦਾ ਆਰਾਮ ਨਾਲ ਦੇਈ ਜਾਊਗੀ। ਅੱਠ ਕਿਲੋ ਹੁਣ ਜਿਹੜਾ ਮਰਜ਼ੀ ਮਿਣ ਕੇ ਲੈ ਜੇ ਸਾਡੇ ਕੋਲ।
ਠੀਕ ਹੈ, ਠੀਕ ਹੈ। ਲਓ ਜੀ, ਅੱਠ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ, ਸੂਆ ਪਹਿਲਾ ਹੀ ਆ ਕਰਮ ਵਾਲੀ।
ਹਾਂ, ਡਰਦੀ ਪਿੱਛੋਂ ਐਨ ਕਰ ਲਾ, ਇਹਨੂੰ ਇੱਕ ਵਾਰ ਚੱਲ। ਬਾਕੀ ਸਾਫ ਬੜੀ, ਵੇਖੋ ਬਟਨਾਂ ਵਾਲਾ ਚੱਡਾ।
ਹਾਂਜੀ ਹਾਂਜੀ ਹਾਂਜੀ। ਬੱਦਲ ਜਿਹਾ ਹੋ ਗਿਆ ਨਾ।
ਹੂੰ।
ਪੱਖੇ ਬੰਦ ਕਰ ਦਈਏ।
ਨਹੀਂ, ਉਹ ਹਨੇਰਾ ਜਿਹਾ ਹੋ ਗਿਆ ਨਾ ਬਾਹਰ, ਬੱਦਲ ਜਿਹਾ ਹੋ ਗਿਆ ਬਾਹਰ ਜਾਂਦਾ।
ਨਹੀਂ ਨਹੀਂ, ਕੋਈ ਨਹੀਂ।
ਆਹੋ, ਮੈਂ ਜਰਾ ਪਹਿਲਣ ਕਰਕੇ ਲਾ ਦਈਏ ਬੱਚਾ, ਉਦਾਂ ਦਾ ਗੱਲ ਕੋਈ ਨਹੀਂ ਆ, ਪਤਾ ਲੱਗ ਜਾਂਦਾ।
ਹਾਂਜੀ ਹਾਂਜੀ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸੰਪੀ।
ਦੋ ਮੁੱਲ ਕਰਦੇ ਚਰਨਜੀਤ ਸਿੰਘ, ਦੋ ਲੱਖ ਮੁੱਲ ਕਰਦੇ ਝੋਟੀ ਦੇ ਨੀਲੀ ਦਾ, ਬੜਾ ਮੁੱਲ ਕਰਦੇ ਬੁੱਤ।
ਹਾਂਜੀ। ਅੱਛਾ ਅੱਛਾ। ਠੀਕ ਹੈ, ਠੀਕ ਹੈ। ਉਹ ਵੀ ਸਿਆਣੇ ਹੋ ਗਏ ਆ ਨਾ, ਜਿਹਨਾਂ ਦਾ ਮਾਲ ਖਰੀਦੀ ਦਾ ਉਹ ਵੀ ਸਿਆਣੇ ਆ ਤੇ ਖਰੀਦਣ ਵਾਲੇ ਵੀ ਸਿਆਣੇ ਆ।
ਹਾਂਜੀ,
ਲਓ ਜੀ, ਥਣ ਤੁਹਾਨੂੰ ਜਿਹੜਾ ਬਹੁਤ ਹੀ ਚੰਗਾ ਕੱਢਿਆ ਵਾ ਤੇ ਥਣ ਵੀ ਐਨ ਨੋਕ ਵਾਲਾ ਲੱਗਾ ਪਿਆ ਵਾ ਤੇ ਧਾਰਾ ਧੂਰਾ ਮਾਰ ਦੀ।
ਦੇਖੋ ਥਣ ਬਹੁਤ ਜ਼ਿਆਦਾ ਚੰਗਾ ਥਣ ਆ। ਥਣ ਦਿਖਾਓ, ਬਹਿ ਜਾ ਠਾਂ।
ਲਓ ਜੀ, ਚਵਾਈ ਅਗਲੇ ਥਣਾਂ ਦੀ ਜਿਹੜੀ ਐ ਬਿਲਕੁਲ ਧਾਰ ਤੇ ਬਿਲਕੁਲ ਹੀ ਸਾਫ਼ ਧਾਰਾਂ ਵਾ। ਠੀਕ ਹੈ ਬਾਈ ਜੀ, ਠੀਕ ਹੈ।
ਚਵਾਈ ਚੰਗੀ ਦੂਜੇ ਸੂਏ ਦੀ ਝੋਟੀ ਵਾਲੀ
ਠੀਕ ਹੈ। ਲਓ ਜੀ, ਆਹ ਮਗਰਲੇ ਥਣਾਂ ਦੀ ਐਨ ਮੋਟਰ ਵਾਲਾ
ਠੀਕ ਹੈ ਵੀਰੇ, ਠੀਕ ਹੈ।
ਬਹੁਤ ਜ਼ਿਆਦਾ ਚੰਗੀ ਆ।
ਹਿਸਾਬ ਕਿਤਾਬ ਆ। ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ। ਤੇ ਇਸ ਟਾਈਮ ਮੌਕੇ ਤੇ ਜਿਹੜਾ ਅੱਠ ਲੀਟਰ ਇਹਦੇ ਕੋਲ ਦੁੱਧ ਤਿਆਰ ਆ। ਤੇ ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ, ਤੇ ਅੱਖਾਂ ਵਾਲਾ ਆ ਗਿਆ ਚੱਡਾ। ਤੇ ਦਸ ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ, ਤੇ ਮੌਕੇ ਤੇ ਜਿਹੜਾ ਹੁਣ ਅੱਠ ਲੀਟਰ ਤਿਆਰ ਆ। ਬਾਕੀ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਚਲੋ ਚੰਗਾ ਕੱਢੀ ਜਾਊਗੀ। ਤੇ ਥਣ ਥੂਣ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਹਵਾਨਾ ਵੀ ਜਿਹੜਾ ਬਹੁਤ ਹੀ ਚੰਗਾ।
ਕੱਟੀ ਇੰਨੀ ਜ਼ਿਆਦਾ ਚੰਗੀ, ਜਿੰਨੀ ਸਿਫਤ ਕਰ ਲਓ ਉਨੀ ਥੋੜੀ ਆ।
ਠੀਕ ਹੈ, ਠੀਕ ਹੈ।
ਹਾਂ, ਐਦਾਂ ਭਾਵੇਂ ਫੇਰ ਬਹਿ ਜਾਵਾ।
ਲਓ ਜੀ, ਚੱਡਾ ਚੱਡਾ ਜਿਹੜਾ ਬਹੁਤ ਹੀ ਚੰਗਾ। ਅੱਛਾ ਜੀ,
ਆ ਲਓ, ਇਹ ਕਹਿੰਦੀ ਨਹੀਂ ਕੁਛ ਆ ਬੱਚੀ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ।
ਚੋਣ ਬੜੀ ਜ਼ਿਆਦਾ ਚੰਗੀ ਲੱਗੀ।
ਆ ਕਰ ਸਕਦੇ ਤੁਸੀਂ ਮਗਰ ਲੱਗਣਾ ਦੀ ਚਵਾਈ ਚੈੱਕ।
ਹਾਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਮੁੱਲ ਬਿਲਕੁਲ ਛੋਟੇ ਕਰਨੇ, ਜਾਇਜ਼ ਕਰ ਦਈਏ ਨੱਬੇ,
ਇਹਦਾ ਮੁੱਲ ਭਾਜੀ ਫਿਰ? ਅੱਛਾ ਜੀ, ਇਹ ਵੀ ਹਾਂ ਨਾ ਹੀ ਕਰ ਦਈਏ,
ਛੱਡ ਦਈਏ ਦੋ,
ਹੋਰ ਕਰ ਦਈਏ,
ਪੂਰੇ ਪਚਾਸੀ ਦੇ ਦਈਏ,
ਇੱਕ ਹਜ਼ਾਰ ਹੋਰ ਛੱਡ ਦਈਏ, ਤਰਿਆਸੀ ਦੀ।
ਇੱਕ ਹੋਰ ਛੱਡੀਏ ਫਿਰ ਤਿਰਾਸੀ ਚੋਂ ਦੋ ਸੌ ਰੁਪਇਆ ਛੱਡਾਂਗੇ। ਕੱਟੀ ਜਿੰਨੇ ਡੰਗ ਮਰਜ਼ੀ ਚਵਾ ਲੇ, ਅੱਠ ਕਿਲੋ ਦੁੱਧ ਆ, ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਠੀਕ ਹੈ, ਠੀਕ ਹੈ। ਲਓ ਜੀ, ਠੀਕ ਹੈ। ਲਓ ਜੀ, ਤਰਿਆਸੀ ਹਜ਼ਾਰ ਦੀ।
ਹਾਂਜੀ, ਤੇ ਝੋਟੀ ਵੇਲੋ ਠੰਡੀ ਧੀਰੀ ਆ।
ਹਾਂਜੀ ਹਾਂਜੀ। ਤੇ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ।
ਹਾਂਜੀ, ਤੇ ਚੋਣ ਇੱਕ ਨੰਬਰ ਆ।
ਤੇ ਤੀਜੇ ਨੰਬਰ ਤੇ ਭਾਜੀ ਕਿਵੇਂ ਆ ਗਏ?
ਚੋਣ ਦੀ ਮਾੜੀ ਹੋਏਗੀ ਨਾ ਤੇ ਅੱਗੇ ਵੀ ਬੋਲੀਦਾ ਆ, ਤੇ ਆਉਣ ਜਾਣ ਦਾ ਖਰਚਾ ਦਵਾਂਗੇ ਜੇ ਮੈਂ ਕਿਸੇ ਨੂੰ ਫੇਰਾ ਪਵਾਈਏ ਨਜਾਇਜ਼ ਤੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਨਹੀਂ, ਚਵਾਈ ਚੁਈ ਬੜੀ ਬਿਲਕੁਲ ਸਾਫ਼ ਹੈ ਤੇ ਆਹ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ, ਤੇ ਆਹ ਜਿਹੜੀ ਮੱਝ ਆ, ਇਹ ਝੂਠ ਮਾਰ ਜਾਣਾ ਮੈਂ ਕੋ ਦੁੱਧ ਆ ਕਹਿਣ ਨੂੰ ਚੌਦਾਂ ਪੰਦਰਾਂ ਵੀ ਇਹ ਚੱਲਦਾ ਆ, ਪਰ ਆਪਾਂ ਦਸ ਕਿਲੋ ਦੱਸਣਾ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਪਾਣੀ ਵਰਗਾ ਜਿਹੜਾ ਮਿਲਣ ਵਾਲਾ ਹੋਊਗਾ, ਦਸ ਕਿਲੋ ਦੁੱਧ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ ਐ।
ਤੇ ਮੁੱਲ ਬਿਲਕੁਲ ਇਹਦਾ ਵੀ ਛੋਟਾ ਕਰਨਾ ਜੇ, ਤੇ ਮੱਝ ਵੱਡੀ ਆ।
ਅੱਛਾ ਜੀ, ਇਹ ਕਿੰਨਵਾਂ ਸੂਆ?
ਇਹ ਤੀਸਰੇ ਸੂਏ ਜੇ।
ਲਓ ਜੀ, ਸੂਆ ਤੀਸਰਾ। ਜਵਾਕ ਇਹਦਾ?
ਉਹ ਕਟਾ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਤੇ ਐਨ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ ਕਰਮ ਵਾਲੀ। ਸਿੰਗਲ ਹੱਡੀ ਆ ਗਈ ਤੇ ਕੱਦ ਕਾਠ ਵੀ ਜਿਹੜਾ ਚੰਗਾ ਆ ਗਿਆ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਤੇ ਮਿਲਕ ਵੈਨ ਜਿਹੜੀ ਦੋਵਾਂ ਸਾਈਡਾਂ ਦਾ ਐਨ ਪਾਈਪਾਂ ਲੱਗੀਆਂ ਪਈਆਂ ਵਾ। ਕਰੋ ਜੀ ਚੈੱਕ। ਇਹਨੂੰ ਕਿੰਨਾ ਟਾਈਮ ਹੋ ਗਿਆ ਭਾਜੀ?
ਇਹ ਵੀ ਵੀਰ ਜੀ ਬਿਲਕੁਲ ਤਾਜ਼ੀ ਸੂਈ, ਅੱਠਾਂ ਨੌਂ ਦਿਨਾਂ ਦੀ।
ਅੱਛਾ ਜੀ, ਹਾਂਜੀ।
ਦਸ ਕਿਲੋ ਜਿਹੜਾ ਨਾ, ਉਹ ਤੇ ਜਿੰਨੇ ਟਾਈਮ ਮਰਜ਼ੀ ਸਾਡੇ ਕੋਲ ਜਿਹੜਾ ਨਹੀਂ ਕਰਾ ਸਕਦਾ ਚਵਾਰੇ ਵੀਡੀਓ ਕਾਲ ਦੇ ਲੋਕ ਤਾਂ ਕਹਿੰਦੇ ਆ ਨਾ ਵੀ ਮਤਲਬ ਇੱਕ ਟਾਈਮ ਵਪਾਰੀ ਚਵਾਉਂਦੇ, ਦੂਜੇ ਟਾਈਮ ਚੋਂ।
ਅੱਛਾ ਜੀ, ਆ ਜਵਾ ਗਿਆ ਲਵਾ।
ਹਾਂਜੀ ਹਾਂ, ਜਵਾਬ ਤੇ ਦੂਜੇ ਟਾਈਮ ਚਵਾਉਂਦੇ ਨਹੀਂ ਆ।
ਠੀਕ ਹੈ, ਠੀਕ ਆ। ਲਓ ਜੀ, ਮੇਲ ਕਾਫ ਆ ਗਿਆ ਇਹਦੇ ਪਿੱਛੇ, ਬਿਲਕੁਲ ਸੱਤਾਂ ਅੱਠਾਂ ਦਿਨਾਂ ਦਾ ਵਾ ਜੀ।
ਐਂ ਕਹਿੰਦੇ ਭਾਵੇਂ ਚਾਰ ਟਾਈਮ ਚਵਾ ਕੇ ਸਾਡੇ ਕੋਲ ਮੱਝ ਖੜੇ, ਦਸ ਕਿਲੋ ਤਾਂ ਬਾਹਰ ਹੋਊਗਾ ਦੁੱਧ, ਬਖਾਲਾ ਤੇਰਾਂ ਚੌਦਾਂ ਦਾ, ਦਸ ਕਿਲੋ ਦੀ ਫੁੱਲ ਗਰੰਟੀ ਹੈ।
ਅੱਛਾ ਜੀ, ਠੀਕ ਹੈ, ਠੀਕ। ਅੱਛਾ ਜੀ,
ਤੇ ਵੱਡੀ ਮਹੀਂ ਵੇਖ ਲਓ, ਇਹ ਕਾਗਜ਼ ਵਰਗਾ ਪਿੰਡਾ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਪਤਲਾ ਚੰਮ ਆ ਗਿਆ ਤੇ ਦਸ ਲੀਟਰ ਜਿਹੜਾ।
ਹਾਂ, ਤੇ ਹਲੇ ਮੈਂ ਦੁੱਧ ਵਧਣਾ ਹੋਰ। ਤੇ ਜਿਹੜਾ ਮੁੱਲ ਕਰਨਾ ਨਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ।
ਮੁੱਲ ਇਦਾਂ ਦਾ ਕਰਨਾ ਮਹੀਂ ਦਾ।
ਅੱਛਾ ਜੀ, ਦੱਸ ਦਈਏ।
ਹਾਂਜੀ, ਮੁੱਲ ਕਰਾਉਣ ਨੂੰ ਭਾਵੇਂ ਕੋਈ ਨੱਬੇ ਪਚਾਨਵੇਂ ਜੋ ਮਰਜ਼ੀ ਕਰਾ ਲੇ, ਅੱਸੀ ਹਜ਼ਾਰ ਦੀ ਦੇ ਦਈਏ।
ਹਾਂਜੀ, ਅੱਸੀ ਦੀ ਹੋਰ ਕਰ ਦਈਏ ਫਿਰ,
ਹਾਂਜੀ, ਇੱਕ ਹੋਰ ਛੱਡ ਦਈਏ,
ਇੱਕ ਹੋਰ ਛੱਡ ਦਈਏ
ਇੱਕ ਹੋਰ ਛੱਡੀਏ ਸਤੱਤਰ ਹਜ਼ਾਰ ਤੋਂ ਦੋ ਸੌ ਰੁਪਇਆ ਛੋੜ ਦੇਣੀ, ਕੋਈ ਪਝੱਤਰ ਛਿਹੱਤਰ ਵਾਲਾ ਫੋਨ ਨਾ ਲਾਵੇ।
ਸਤੱਤਰ ਦੀ।
ਤੇ ਮੈਂ ਜਿੰਨੇ ਟਾਈਮ ਮਰਜ਼ੀ ਚਵਾ ਕੇ ਖੜੇ, ਅਸੀਂ ਨਹੀਂ ਕਵਾਂਗੇ, ਅਗਲੇ ਦੀ ਮਰਜ਼ੀ, ਜਦੋਂ ਕਹੇਗਾ ਨਾ ਬਸ ਉਦੋਂ ਘੱਲਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਠੀਕ ਹੈ। ਲਓ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਲਓ ਜੀ, ਜਿੰਨਾ ਟਾਈਮ ਮਰਜ਼ੀ ਚਵਾਈ ਤੁਸੀਂ ਕਰ ਸਕਦੇ ਜੇ, ਖੁੱਲੀ ਛੋੜ ਆ।
ਹਾਂ,
ਤੇ ਸਤੱਤਰ ਹਜ਼ਾਰ ਬਾਈ ਨੇ ਮੁੱਲ ਕੀਤਾ, ਬਿਲਕੁਲ ਜਾਇਜ਼।
ਇਹ ਵੱਛੀ ਵੀਰ ਜੀ ਹੁਣੇ ਹੀ ਆਪਾਂ ਲਿਆਂਦੀ ਆ ਸਵੇਰੇ ਹੀ, ਇਹ ਆਪਣੇ ਘਰ ਹੀ ਆਣ ਕੇ ਸੂਈ ਆ।
ਅੱਛਾ ਜੀ, ਠੀਕ ਆ।
ਇਹਨੂੰ ਸੂਈ ਨੂੰ ਮਤਲਬ ਦੋ ਕੁ ਘੰਟੇ ਹੋ ਗਏ ਆ, ਤੇ ਪਹਿਲਾ ਸੂਆ ਆ, ਚੌਗੀ ਆ ਮੂੰਹ, ਇਹ ਬੱਚਾ ਜੀ, ਤੇ ਹਲੇ ਜੇਰ ਸੁੱਟਣੀ ਇਹਨੇ, ਤੇ ਠੰਡੀ ਧੀਰੀ ਬੜੀ ਆ।
ਅੱਛਾ ਜੀ, ਠੀਕ ਆ। ਜਵਾਕ ਹੀ ਜੇ? ਠੀਕ ਆ। ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਤੇ ਜੇਰ ਜੂਰ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਥਣਾਂ ਦਾ ਸਾਈਜ਼ ਪਿਆ ਤੇ ਕੱਦ ਵਜਨ ਜਿਹੜਾ ਬਹੁਤ ਚੰਗਾ ਆ ਗਿਆ ਵਾ। ਸੂਆ ਸੂਈ ਆ ਪਹਿਲਾਂ ਤੇ ਝੁੰਗੀ ਆ ਗਈ ਆ। ਇਹ ਭਾਜੀ ਕੱਢ ਦੂ ਕਿੰਨਾ ਕੁ ਦੁੱਧ?
ਦੁੱਧ ਵੀਰ ਜੀ ਮਤਲਬ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਲਊਗੀ ਦੁੱਧ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ।
ਹਾਂਜੀ,
ਕੱਦ ਕਾਠ ਜਿਹੜਾ ਬਹੁਤ ਚੰਗਾ ਆ ਗਿਆ ਵਾ ਵਹਿੜ ਦਾ, ਬਿਲਕੁਲ ਨਵੀਂ ਵਹਿੜ ਆ ਜੇ। ਤੇ ਚੱਡੇ ਦੀ ਜਿਹੜੀਆਂ ਸਫਾਈਆਂ ਸਫਾਈਆਂ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਗਈਆਂ ਵਾ। ਕਰੋ ਜੀ ਚੈੱਕ।
ਇੱਥੇ ਬੰਨ ਵੱਛੀ ਵੇ ਨਿੱਗਰ ਲੇਵੇ ਦੀ, ਮੇਰਾ ਦੁੱਧ ਹੀ ਆ।
ਹਾਂਜੀ ਹਾਂਜੀ ਹਾਂਜੀ,
ਹਾਂ, ਦੁੱਧ ਚੰਗਾ ਲਊਗੀ, ਬਾਕੀ ਠੰਡੀ ਧੀਰੀ ਆ, ਕੋਈ ਰੱਸੀ ਪਾਲੇ ਭਾਵੇਂ ਨਾ ਪਾਲੇ।
ਠੀਕ ਹੈ, ਠੀਕ ਹੈ। ਅੱਛਾ ਅੱਛਾ,
ਹਾਂਜੀ, ਤੇ ਜੇਰ ਸੁੱਟ ਦੇਣੀ ਹੁਣੇ, ਜੇਰ ਦੀ ਆਪਾਂ ਵੀਡੀਓ ਵੀਡੀਓ ਬਣਾ ਕੇ ਕਿਸੇ ਨੂੰ ਦੇ ਦਾਂਗੇ, ਕੋਈ ਮੰਗੋ ਉਹ ਤੁਰ ਪਈ ਜੇਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਬੋਤਲ ਬਾਤਲ ਇਹਨੂੰ ਪਿਆਈ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਜੇਰ ਸੁੱਟ ਦੇਣੀ।
ਲਓ ਜੀ, ਜੇਰ।
ਤੇ ਸੂਆ ਪਹਿਲਾਂ ਮੂੰਹ ਚੌਗੀ ਆ,
ਲਓ ਜੀ, ਮੂੰਹੋਂ ਵੀ ਚਾਰ ਦੰਦ ਤੇ ਚੱਡੇ ਚੱਡੇ ਦੀਆਂ ਸਫਾਈਆਂ ਜਿਹੜੀਆਂ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਆ ਗਈਆਂ।
ਤੇ ਸਾਹ ਬੜੀ, ਥਣ ਥੁਣ ਬੜਾ ਸੋਹਣਾ ਲੱਗਾ, ਵੇਖੋ ਕਾਲਾ ਥਣ ਲੱਗਾ ਵਧੀਆ।
ਤੇ ਥਣ ਵੀ ਐਨ ਗਿੱਠ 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 ਤੇ ਥਣ ਲੱਗਾ ਪਿਆ ਵਾ ਕਰਮ ਵਾਲੀ ਨੂੰ। ਤੇ ਇਹਦਾ ਭਾਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰਨਾ ਆ, ਭਾਵੇਂ ਪੰਤਾਲੀ ਪੰਜਾਹ ਜੋ ਮਰਜ਼ੀ ਆ।
ਅੱਛਾ ਜੀ, ਹਾਂਜੀ,
ਹਾਂ, ਤੇ ਨਾਲ ਚਾਲੀ ਦੇ ਦਈਏ, ਮੁੱਲ ਨਿੱਕੇ ਨਿੱਕੇ ਕਰਨੇ ਆ।
ਕਰ ਦਈਏ ਅੰਦਰ ਚਾਲੀ ਤੋਂ, ਅੰਦਰ ਕਰ ਦਈਏ ਚਾਲੀ ਤੋਂ।
ਅੰਦਰ ਕਰ ਦਈਏ, ਹਜ਼ਾਰ ਹੋਰ ਛੱਡ ਦਈਏ,
ਹਾਂਜੀ, ਇੱਕ ਹੋਰ ਛੱਡ ਦੋ ਫਿਰ।
ਅਠੱਤੀ ਦੇ ਦਈਏ।
ਹਾਂਜੀ,
ਅਠੱਤੀ ਦੀ ਦੇ ਦਾਂਗੇ, ਦੋ ਸੌ ਰੁਪਇਆ ਛੋੜ ਹੀ ਹੋਣੀ ਹੈ ਚੋਂ ਵੀ।
ਠੀਕ ਹੈ। ਲਓ ਜੀ,
ਹਾਂ, ਮੇਰਾ ਵੀਰ ਕੋਈ ਬਹੁਤਾ ਸਤਾਵੇ ਨਾ, ਵੱਛੀ ਵੇਖ ਲਓ, ਇੱਥੇ ਆਣ ਕੇ ਥੱਲੇ ਬਹਿ ਬੂ ਕੇ ਤਸੱਲੀ ਕਰਕੇ ਖੜੇ।
ਨਹੀਂ ਬਿਲਕੁਲ ਬਿਲਕੁਲ ਜੀ, ਐਨ ਕੱਦ ਕਾਠ ਕੱਦ ਕਾਠ ਵੀ ਚੰਗਾ ਆ ਗਿਆ, ਬਿਲਕੁਲ ਨਵੀਂ ਵਹਿੜ ਆ।
ਤੇ ਥਣ ਵੇਖ ਲਓ ਕਿੱਡਾ ਚੰਗਾ ਲੱਗਾ ਵੱਛੀ ਨੂੰ। ਹਾਂਜੀ, ਤੇ ਪਹਿਲਾ ਹੀ ਸੂਆ ਆ, ਪਲੂਣ ਵੱਛੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਚਲੋ ਸੀਮਨ ਕੇ ਚੰਗਾ ਬਣਾਇਆ ਜੀ।
ਹਾਂਜੀ, ਜਿਹੜਾ ਮਾਲ ਆਪਣਾ ਸੂਆ ਚੋ ਚਵਾ ਕੇ ਤਸੱਲੀ ਕਰਕੇ ਖੜਨ, ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾਵੇ।
ਹਾਂਜੀ,
ਜਿਹੜਾ ਗੱਭਣ ਉਹ ਪਾਸ ਕਰਕੇ ਖੜੇ, ਬਾਕੀ ਜਿਹੜੀ ਗੱਭਣ ਦੇ ਥਣਾਂ ਦੀ ਤੇ ਪਿੱਛੇ ਦੀ ਸਾਡੀ ਫੁੱਲ ਗਰੰਟੀ ਹੋਊਗੀ।
ਠੀਕ ਹੈ, ਠੀਕ ਹੈ। ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਐਨ ਪੰਡਾਂ ਪਈਆਂ ਕਰਮ ਵਾਲੀ ਨੇ ਤੇ ਰੇਟ ਵੀ ਬਿਲਕੁਲ ਛੋਟਾ ਜਿਹਾ ਕੀਤਾ ਭਾਜੀ ਉਹਨਾਂ ਨੇ।
ਹਾਂਜੀ, ਬਿਲਕੁਲ ਨਿੱਕੇ ਨਿੱਕੇ ਰੇਟ ਆ।
ਤੇ ਆਹ ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਈ ਤੁਹਾਨੂੰ ਨੀਲੀ ਰਾਵੀ। ਲਓ ਜੀ, ਆ ਵੀ ਜਿਹੜੀ ਪਹਿਲਾ ਸੂਆ ਝੋਟੀ ਸੂਈ ਆ ਤੇ ਇਹ ਵੀ ਚਲੋ ਚੰਗੇ ਰਿਕਾਰਡ ਵਾਲੀ ਹੈ, ਕੋਈ ਸੇਵਾ ਵਾਲਾ ਲੈ ਜਾਊਗਾ ਭਰਾ ਦੇ ਦੁੱਧ ਚੰਗਾ ਕੱਢੀ ਜਾਣਾ। ਤੇ ਆਹ ਜਿਹੜਾ ਨਗੀਨਾ ਆਪਾਂ ਵੇਖਿਆ,
ਇਹ ਤਾਂ ਹੀਰਾ ਆ ਗਿਆ ਵਾਲਾ।
ਇਹ ਤੇ ਜਿਹੜਾ ਜਿਹਨੂੰ ਪਛਾਣ ਹੈ ਉਹਨੇ ਲੈਣੀ ਆ।
ਪਹਿਲੇ ਨੰਬਰ ਤੇ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਦੋ ਲੱਖ ਦੀ ਕੱਟੀ ਆ, ਦੋ ਲੱਖ ਮੁੱਲ ਕਰਦੇ ਘਰ ਵਾਲੇ ਸਾਡੇ ਕੋਲ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ, ਫੇਸ ਕੁਆਲਿਟੀ ਤੁਸੀਂ ਫਿਰ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਗਈ ਆ। ਤੇ ਚਲੋ ਕੋਈ ਵੀਰ ਭਰਾ ਸੇਵਾ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।